ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਸੰਯੁਕਤ ਕਿਸਾਨ ਮੋਰਚਾ ਅਤੇ ਸਹਿਯੋਗੀ ਜਥੇਬੰਦੀਆਂ ਦੀ ਮੀਟਿੰਗ ਸਰਦਾਰ ਬਖਤੌਰ ਸਿੰਘ ਸਾਦਕ, ਜੋ ਮਾਲਵਾ ਦੇ ਪੰਜਾਬ ਦੇ ਅਹੁਦੇਦਾਰ ਹੈ, ਇਹਨਾਂ ਦੀ ਪ੍ਰਧਾਨਗੀ ਹੇਠ ਹੋਈ ਹੈ। ਸੋ ਇੱਕ ਤਾਂ ਅਸੀਂ ਪਿਛਲਾ ਰਿਵਿਊ ਕੀਤਾ ਹੈ, ਜੋ ਸੋਲਾਂ ਤਰੀਕ ਦਾ ਪ੍ਰੋਗਰਾਮ ਹੋਇਆ ਸੀ ਫਰੀਦਕੋਟ, ਸਾਰੇ ਪੰਜਾਬ ਦੇ ਵਿੱਚ, ਬਾਹਰ ਵੀ ਹੋਏ ਸੀ। ਸੋ ਉਹ 'ਚ ਰਿਜ਼ਲਟ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿੰਨਾ ਅਸੀਂ ਅ, ਲੋਕਾਂ ਦੀ ਜ਼ਿੰਮੇਵਾਰੀ ਲਾਈ ਸੀ ਜਾਂ ਜਥੇਬੰਦੀਆਂ ਲਾਈ ਸੀ, ਉਸ ਤੋਂ ਵੀ ਵੱਧ ਕੇ ਜੋ ਹੈ ਉਹ ਇਕੱਠ ਜਿਹੜਾ ਫਰੀਦਕੋਟ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਬਹੁਤ ਸਫਲ ਪ੍ਰੋਗਰਾਮ ਮੈਂ ਕਹੂੰਗਾ ਸਾਡਾ ਫਰੀਦਕੋਟ ਦਾ ਹੋਇਆ ਹੈ। ਇਸ ਦਾ ਇਹੀ ਰਿਜ਼ਲਟ ਨਿਕਲਦਾ ਹੈ ਕਿ ਜਿਹੜਾ ਲੋਕਾਂ ਦਾ ਅਮ, ਇਸ ਪਾਸੇ ਰਹੇ ਜੋ ਬਿਜਲੀ ਸੋਧ ਬਿੱਲ ਹੈ, ਬੀਜ ਸੋਧ ਬਿੱਲ ਹੈ ਜਾਂ ਅ, ਅ, ਜੋ ਮਨਰੇਗਾ ਦਾ ਹੈ, ਖਤਮ ਕਰ ਰਹੇ ਹੈ ਜਾਂ ਕਿਰਤ ਕਾਨੂੰਨਾਂ 'ਚ ਜੋ ਕਰ ਰਹੇ ਹੈਗੇ ਸਾਰਾ, ਲੋਕ ਇਸ ਤੇ ਕਾਫੀ ਨਾਰਾਜ਼ ਹੈਗੇ ਆ, ਤਾਂ ਲੋਕ ਇਸ ਤੇ ਮੋਰਚਾ ਲਾਉਣ ਨੂੰ ਤਿਆਰ ਹੈ। ਸੋ ਜਿਹੜਾ ਅੱਜ ਦਾ ਅਗਲਾ ਪ੍ਰੋਗਰਾਮ ਏਜੰਡਾ ਹੈਗਾ ਜੋ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਹੈ ਕਿ ਛੱਬੀ ਜਨਵਰੀ ਦੀ ਸਾਡੀ ਪਰੇਡ ਪਹਿਲਾਂ ਤੋਂ ਚੱਲਦੀ ਆਈ। ਅਸੀਂ ਦਿੱਲੀ ਦੇ ਵਿੱਚ ਵੀ ਅ, ਲੱਖਾਂ ਦੇ ਗਿਣਤੀ ਦੇ ਵਿੱਚ ਟਰੈਕਟਰਾਂ ਦੇ ਨਾਲ ਅਸੀਂ ਪਰੇਡ ਉਦੋਂ ਜੋ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜਾ ਸਾਡਾ ਪ੍ਰੋਗਰਾਮ ਸੀ ਉਦੋਂ ਉਦੋਂ ਕੀਤੀ ਸੀ ਬਹੁਤ ਵੱਡੀ, ਉਸ ਤੋਂ ਇਹ ਰੀਤ ਸਾਡੀ ਚੱਲਦੀ ਆ ਰਹੀ ਹੈ। ਸੋ ਇਸ ਵਾਰ ਵੀ ਛੱਬੀ ਜਨਵਰੀ ਤੇ ਅਸੀਂ ਜੋ ਟਰੈਕਟਰ ਮਾਰਚ ਹੈਗਾ ਤੇ ਜਿਹਦਾ ਸਾਡਾ ਸਾਥ ਸਹਿਯੋਗੀ ਜਥੇਬੰਦੀਆਂ ਨੇ ਵੀ ਸਾਰਿਆਂ ਨੇ ਦੇਣਾ ਹੈਗਾ, ਤਾਂ ਉਹ 'ਚ ਅਸੀਂ ਪੰਜ ਛੇ ਪੁਆਇੰਟ ਬਣਾਏ ਆ ਜਿਹ 'ਚ ਕਾਫੀ ਵੱਡੀ ਗਿਣਤੀ ਵਿੱਚ ਟਰੈਕਟਰਾਂ ਨੇ ਅਸੀਂ ਜਿਹੜਾ ਹਿੱਸਾ ਲੈਣਗੇ। ਜਿਸ ਤਰ੍ਹਾਂ ਅਸੀਂ ਅ, ਫਰੀਦਕੋਟ ਮੇਨ ਇੱਥੇ ਇੱਕ ਸਾਡਾ ਇਹ ਇਹ ਪੁਆਇੰਟ ਬਣਿਆ ਹੈਗਾ, ਕੋਟਕਪੂਰਾ, ਜੈਤੋ, ਸਾਦਕ ਤੇ ਗੋਲੇਵਾਲਾ, ਇਹ ਪੰਜ ਪੁਆਇੰਟ ਅਸੀਂ ਜਿਹੜੇ ਹੈਗੇ ਆ ਇਹ ਟਰੈਕਟਰ ਮਾਰਚ ਦੇ ਬਣਾਏ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ, ਕਿਉਂਕਿ ਜੇ ਅਸੀਂ ਅ, ਇੱਕ ਥਾਂ ਕਰਦੇ ਹਾਂ ਥੋੜ੍ਹਾ ਲੋਕਾਂ ਨੂੰ ਦੂਰੋਂ ਆਉਣ 'ਚ ਠੰਡ ਹੈਗੀ ਹੈ, ਦਿੱਕਤ ਬਣਦੀ ਹੈ, ਇਸ ਤਰ੍ਹਾਂ ਜ਼ਿਆਦਾ ਟਰੈਕਟਰਾਂ ਦਾ ਜਿਹੜਾ ਵਹਾਅ ਜ਼ਿਆਦਾ ਬਣ ਜਾਂਦਾ ਹੈ। ਸੋ ਜਿਹੜਾ ਟਰੈਕਟਰਾਂ ਦਾ ਮਤਲਬ ਇਹੀ ਹੈ ਟਰੈਕਟਰ ਮਾਰਚ ਕਰਨ ਦਾ, ਨਹੀਂ ਅਸੀਂ ਉਂਝ ਵੀ ਮਾਰਚ ਕਰ ਸਕਦੇ ਸੀ ਕਿ ਸਿੰਬਲ ਆ ਸਾਡਾ, ਕਿਸਾਨੀ ਦਾ ਇੱਕ ਸਿੰਬਲ ਹੈ। ਸੰਯੁਕਤ ਮੋਰਚੇ ਨੇ ਪਹਿਲੀ ਸ਼ੁਰੂਆਤ ਵੀ ਇਸੇ ਗੱਲ ਤੋਂ ਹੀ ਕੀਤੀ ਸੀ, ਅ, ਚਾਹੇ ਅਸੀਂ ਲਾਈਨਾਂ ਤੇ ਬੈਠੇ, ਉਸ ਤੋਂ ਬਾਅਦ ਅਸੀਂ ਟਰੈਕਟਰ ਮਾਰਚ ਕੀਤੇ ਸੀ। ਉਸ ਤੋਂ ਬਾਅਦ ਦੇਖੋ ਪਹਿਲੀ ਵਾਰ ਹੋਇਆ ਸੀ ਇੰਨੀ ਵੱਡੀ ਗਿਣਤੀ ਵਿੱਚ ਦਿੱਲੀ ਵਿੱਚ ਅਸੀਂ ਟਰੈਕਟਰ ਲੈ ਗਏ ਸੀ, ਸਾਡੇ ਦਿੱਲੀ ਟਰੈਕਟਰਾਂ 'ਚ ਟਰਾਲੀਆਂ ਦੇ ਵਿੱਚ ਤੰਬੂ ਲੱਗੇ ਹੋਏ ਸੀ। ਉਹ ਸਾਡਾ ਸਿੰਬਲ ਹੈਗਾ ਜਿਹਨੂੰ ਸਰਕਾਰ ਨੇ ਰੋਕਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਵੀ ਟਰੈਕਟਰ ਤੇ ਰੋਕ ਲਾਈ ਜਾਵੇ, ਪਰ ਜੋ ਟਰੈਕਟਰ ਹੈਗਾ ਉਹ ਰੁਕ ਨਹੀਂ ਸਕਦਾ। ਸੋ ਉਸੇ ਕਰਕੇ ਹੁਣ ਵੀ ਟਰੈਕਟਰ ਮਾਰਚ ਜਿਹੜਾ ਛੱਬੀ ਜਨਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਬਾਹਰ ਵੀ ਹੋ ਰਹੇ ਆ, ਬਹੁਤ ਵੱਡੀ ਗਿਣਤੀ ਵਿੱਚ ਅਸੀਂ ਟਰੈਕਟਰ ਮਾਰਚ ਕਰਨਾ ਹੈ। ਉਸ ਤੋਂ ਅੱਗੇ ਫਿਰ ਸਾਡੀ ਜਿਹੜੀ ਅਗਲੀ ਮੀਟਿੰਗ ਹੈ ਸਾਡੀ ਫਿਰ ਉਨੱਤੀ ਤਰੀਕ ਨੂੰ ਆਨਲਾਈਨ ਮੀਟਿੰਗ ਸਾਡੀ ਸੰਯੁਕਤ ਮੋਰਚੇ ਦੀ ਹੋ ਰਹੀ ਹੈ ਔਰ ਤੀਹ ਤਰੀਕ ਨੂੰ ਸਾਰੀਆਂ ਜਥੇਬੰਦੀਆਂ, ਜਿਸ ਤਰ੍ਹਾਂ ਪਹਿਲਾਂ ਸੱਠ ਦੇ ਉੱਪਰ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਈ ਸੀ, ਤਾਂ ਤਾਂ ਤੀਹ ਤਰੀਕ ਨੂੰ ਫਿਰ ਅ, ਚੰਡੀਗੜ੍ਹ ਵਿੱਚ ਕਿਸਾਨ ਭਵਨ ਦੇ ਵਿੱਚ ਸਾਡੀ ਉਹਨਾਂ ਸਾਰੀਆਂ ਜਥੇਬੰਦੀਆਂ ਨਾਲ ਅਗਲਾ ਪ੍ਰੋਗਰਾਮ ਉਲੀਕਣ ਵਾਸਤੇ ਫਿਰ ਮੈਂ ਮੀਟਿੰਗ ਹੋ ਰਹੀ ਹੈ। ਸੋ ਮੈਂ ਕਹੂੰਗਾ ਸਾਡੀ ਬਹੁਤ ਵੱਡੀ ਵਧੀ- ਵਧੀਆ ਜਿਹੜੀ ਸ਼ੁਰੂਆਤ ਹੈ ਅ, ਸੰਘਰਸ਼ ਦੀ ਜਿਹੜੀ ਹੈਗੀ ਹੈ, ਅ, ਲਾਮਬੰਦੀ ਹੈ, ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਾਡੇ ਵੱਡੇ ਸੰਘਰਸ਼ ਹੁੰਦੇ ਰਹਿਣਗੇ। ਜੇ ਸਰਕਾਰ ਪਿੱਛੇ ਨਾ ਹਟੀ ਤਾਂ ਹੋ ਸਕਦਾ ਹੈ ਵੀਹ ਇੱਕੀ ਵਾਲਾ ਪ੍ਰੋਗਰਾਮ ਸਾਨੂੰ ਫਿਰ ਦਿੱਲੀ ਵਾਲਾ ਕੰਮ ਫਿਰ ਕਰਨਾ ਪਵੇ।
ਜਿਸ ਤਰ੍ਹਾਂ ਅਸੀਂ ਪਿਛਲੇ ਦਿਨ 'ਤੇ ਦੇਖਦੇ ਕਿ ਸੀਐਮ ਭਗਵੰਤ ਮਾਨ ਜੋ ਹੈ ਅ, ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ ਸੀਗੇ, ਜਿਹੜਾ ਅ, ਜਿਹੜਾ ਬੀਜ ਨੂੰ ਲੈ ਕੇ ਜਿਹੜਾ ਉਹਨਾਂ ਨੇ ਕਿਹਾ ਸੀਗਾ ਵੀ ਇਹ ਬਿੱਲ ਨਾ ਪਾਸ ਕੀਤਾ ਜਾਵੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਕਿ ਇਹਦਾ ਸਟੰਟ ਹੈ ਇਹਨਾਂ ਦੇ। ਦੇਖੋ, ਇਹ ਹਜੇ ਤੱਕ ਇਹਨਾਂ ਨੇ ਇੱਥੇ ਕਿਹੜਾ ਕਿਹੜਾ ਬਿਆਨ ਜਾਰੀ ਕੀਤਾ ਭਗਵੰਤ ਮਾਨ ਨੇ ਬਿਜਲੀ ਬਿੱਲ ਦੇ ਖਿਲਾਫ, ਕਿਹੜਾ ਬਿਆਨ ਇਹਨੇ ਜਾਰੀ ਕੀਤਾ ਹੈਗਾ? ਤੇ ਕਿਵੇਂ ਖੇਡਾਂ ਵਾਲੀ ਗੱਲ ਹੈਗੀ ਆ। ਨਹੀਂ ਤਾਂ ਪੰਜਾਬ ਸਰਕਾਰ ਜਿਸ ਤਰ੍ਹਾਂ ਸੰਯੁਕਤ ਮੋਰਚਾ ਜਾਂ ਸਹਿਯੋਗੀ ਜਥੇਬੰਦੀਆਂ ਨੇ ਐਡਾ ਵੱਡਾ ਅ, ਚਾਗਾ ਚੱਕਿਆ ਹੋਇਆ, ਤਾਂ ਇਹ ਤਾਂ ਥੋੜ੍ਹੇ ਸਹਿਯੋਗ ਦੀ ਲੋੜ ਸੀ। ਸਰਕਾਰ ਦਾ ਇੱਕ ਇਸ਼ਾਰਾ ਸੀਗਾ, ਇਹ ਕਰਨਾ ਚਾਹੀਦਾ ਸੀ ਕਿ ਵੀ ਹਾਂ, ਅਸੀਂ ਤੁਹਾਡੇ ਨਾਲ ਆ, ਪਰ ਨਹੀਂ, ਇਹ ਤਾਂ ਇੱਕ ਆਪਦੀਆਂ ਖੇਡਾਂ ਖੇਡ ਰਹੇ ਨੇ। ਅਸੀਂ ਜ਼ਿਆਦਾ ਉਮੀਦ ਨਹੀਂ ਰੱਖਦੇ ਇਹਨਾਂ ਤੋਂ। ਇਹ ਇਹ ਵਿੱਚੇ ਭਗਵੰਤ ਮਾਨ, ਵਿੱਚੇ ਸੈਂਟਰ ਸਰਕਾਰ, ਸਾਰੇ ਰਲੇ ਹੋਏ ਆ। ਇਹ ਤਾਂ ਸਾਡਾ ਜਿਹੜਾ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ ਗਿਆ। ਸਾਨੂੰ ਸਾਨੂੰ ਆਪ ਹੀ ਸਾਰਿਆਂ ਨੂੰ ਇਹ ਅ, ਤਕੜਾ ਮੁੱਦਾ ਬਣਾ ਕੇ, ਤਕੜਾ ਘੋਲ ਲੜ ਕੇ ਸਾਨੂੰ ਲੜਨਾ ਪੈਣਾ ਹੈ। ਸਰਕਾਰ ਜਦ ਅੱਗਾ ਵੇਖਦੀਆਂ, ਫੇਰ ਹੀ ਖੜਦੀਆਂ।
ਦੀ ਮੀਟਿੰਗ ਸਰਦਾਰ ਬਖਤੌਰ ਸਿੰਘ ਸੂਬਾ ਮੀਤ ਮੀਤ ਪ੍ਰਧਾਨ ਬੀਕੇਯੂ ਏਕਤਾ ਮਾਲਪੁਰਾ ਦੀ ਪ੍ਰਧਾਨਗੀ ਹੇਠ ਹੋਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਪਿਛਲੇ ਸੋਲਾਂ ਵਾਲੇ ਪ੍ਰੋਗਰਾਮ ਦਾ ਰਿਵਿਊ ਕੀਤਾ ਗਿਆ ਅਤੇ ਛੱਬੀ ਜਨਵਰੀ ਤੇ ਜਿਹੜਾ ਟਰੈਕਟਰ ਪਰੇਡ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਸਾਡਾ ਇਹ ਜਿਹੜਾ ਟਰੈਕਟਰ ਪਰੇਡ ਹੈ, ਇਹ ਜੈਤੋ ਬਲਾਕ ਕੋਟਕਪੂਰਾ, ਬਲਾਕ ਫਰੀਦਕੋਟ ਤੇ ਬਲਾਕ ਸਾਦਿਕ, ਗੋਲੇ ਵਾਲਾ ਜਿਵੇਂ ਵੱਡਾ ਪਿੰਡ ਆ, ਇਹਨਾਂ ਸਾਰਿਆਂ ਪੁਆਇੰਟਾਂ ਤੇ ਜਿਹੜਾ ਟਰੈਕਟਰਾਂ ਦਾ ਪ੍ਰੋਗਰਾਮ ਰੱਖਿਆ ਹੈ, ਉੱਥੇ ਰੋਡ ਤੇ ਲਾ ਕੇ ਅਸੀਂ ਜਿਹੜੀ ਉਹਦੀ ਪਰੇਡ ਹੈ ਜਿਹੜੀ ਕਰਾਂਗੇ ਅਤੇ ਉੱਥੇ ਜਿਹੜੀ ਲੋਕਾਂ ਨੂੰ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਨਾਂ ਮੰਗਾਂ ਤੇ, ਕਰਜ਼ਾ ਮੁਕਤੀ ਤੇ, ਬਿਜਲੀ ਬਿੱਲ ਤੇ, ਬੀਜ ਸੋਧ ਬਿੱਲ ਤੇ, ਉਹਨਾਂ ਸਾਰਿਆਂ ਤੇ ਲੋਕਾਂ ਦੀ ਜਿਹੜੀ ਲਾਮਬੰਦੀ ਨੂੰ ਅੱਗੇ ਵਧਾਉਂਦੇ ਹੋਏ ਉਹਨੂੰ ਅੱਗੇ ਪ੍ਰੋਗਰਾਮ ਕਰ ਰਹੇ ਹਾਂ, ਕਿਉਂਕਿ ਸੋਲਾਂ ਤਰੀਕ ਨੂੰ ਜਿਹੜਾ ਬਿਗਲ ਵਜਾਇਆ ਹੈ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਉਹ ਸਰਕਾਰ ਨੂੰ, ਭਲਾ ਉਹ ਸੈਂਟਰ ਦੀ ਸਰਕਾਰ ਹੈ, ਭਲਾ ਪੰਜਾਬ ਦੀ ਸਰਕਾਰ ਹੈ, ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਉਹ ਮੰਗਾਂ ਲੈ ਕੇ ਅਸੀਂ ਆਮ ਲੋਕਾਂ ਦੀਆਂ ਮੰਗਾਂ, ਸਾਡੇ ਭਲਾ ਉਹ ਕਿਸਾਨੀ ਆ, ਮਜ਼ਦੂਰ ਹੈ, ਭਾਵੇਂ ਸਾਡਾ ਦੁਕਾਨਦਾਰ ਆ, ਮੁਲਾਜ਼ਮ ਹੈ, ਉਹਨਾਂ ਸਾਂਝੀਆਂ ਮੰਗਾਂ ਦਾ ਜਿਹੜਾ ਫਰੰਟ ਆ ਲਿਆ ਕੇ ਇਹਨਾਂ ਸਰਕਾਰਾਂ ਦੇ ਮੂਹਰੇ ਰੱਖਿਆ ਹੈ। ਤੇ ਉਮੀਦ ਕਰਦੇ ਹਾਂ, ਉੱਤੋਂ ਸਤਾਈ ਦਾ ਇਲੈਕਸ਼ਨ ਵੀ ਆਉਣ ਵਾਲਾ ਹੈ, ਇਹਨਾਂ ਸਰਕਾਰਾਂ ਨੂੰ ਜਿਹੜਾ ਇਹਨਾਂ ਲੋਕਾਂ ਦੀ ਉਹਨਾਂ ਮੰਗਾਂ ਤੇ ਗੌਰ ਕਰਕੇ ਉਹਨਾਂ ਲੋਕਾਂ ਦੀਆਂ ਮੰਗਾਂ ਪੂਰੀਆਂ ਕਰੂਗਾ ਤਾਂ ਲੋਕ ਵੀ ਸਮਝਣਗੇ। ਪਰ ਇਹ ਜਿਹੜੀਆਂ ਗੋਂਗਲੂਆਂ ਤੋਂ ਮਿੱਟੀ ਝਾੜਦੀਆਂ ਸਰਕਾਰਾਂ, ਜੇ ਇਹੋ ਜਿਹੇ ਨਵੇਂ ਤੋਂ ਨਵੇਂ ਏਜੰਡੇ ਲਿਆ ਕੇ ਲੋਕਾਂ ਦਾ ਖੂਨ ਨਿਚੋੜਨਗੀਆਂ, ਤਾਂ ਫਿਰ ਜਿਹੜਾ ਸੰਘਰਸ਼ ਹੈ ਇਹਦਾ ਸ- ਇਹਨਾਂ ਨੂੰ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿਵੇਂ ਪਹਿਲਾਂ ਸੰਘਰਸ਼ ਸੀ, ਅ, ਇੱਕ ਇਕੱਲੇ ਖੇਤੀ ਕਾਨੂੰਨਾਂ ਦੇ ਆਧਾਰ ਸੀ, ਪਰ ਇਹ ਜਿਹੜਾ ਬਿੱਲ ਲੈ ਕੇ ਆਏ ਆ, ਭਲਾ ਬਿਜਲੀ ਬਿੱਲ ਹੈ, ਭਲਾ ਬੀਜ ਸੋਧ ਬਿੱਲ ਹੈ, ਭਲਾ ਸਾਡੀਆਂ ਮੁਲਾਜ਼ਮਾਂ ਦੀਆਂ ਮੰਗਾਂ ਹੈ, ਭਲਾ ਨਰੇਗਾ, ਇਹਨੇ ਸਾਨੂੰ ਸਾਰੇ ਵਰਗਾਂ ਨੂੰ ਇੱਕ ਗੁੱਛੇ ਦੇ ਵਿੱਚ ਇਕੱਠੇ ਕਰਤਾ ਹੈ, ਕਿਉਂਕਿ ਪੀੜ ਹੈ ਜਿਹੜੀ ਸਾਰਿਆਂ ਦੀ ਬਰਾਬਰ ਹੈ ਤੇ ਸਰਕਾਰਾਂ ਉਸ ਨੂੰ ਸਮਝ ਲੈਣਗੀਆਂ ਤਾਂ ਚੰਗੀ ਗੱਲ ਹੈ, ਨਹੀਂ ਜਿਹੜਾ ਇਹਦਾ ਖਮਿਆਜਾ ਹੈ, ਇਹਨਾਂ ਸਰਕਾਰਾਂ ਨੂੰ ਭੁਗਤਣਾ ਪਊਗਾ।